ਦੱਸਦਾ ਹੈ ਸੋਹਣਾ ਗੁਰਾਂ ਨੂੰ ਪਿਆਰ ਵੀ, ਦੱਸਦਾ ਹੈ ਸੋਹਣਾ ਗੁਰਾਂ ਨੂੰ ਪਿਆਰ ਵੀ। ਐਸ ਜੋਗਾ ਕਾਰ ਗੁੰਗੇ ਨੂੰ ਬਣਾਉਣਾ ਏ। ਤੇ ਜਥੇ ਨੂੰ ਸਮਾਂ ਦੇ ਕੇ ਨਵਾਜ਼ਣੇ ਨੇ। ਜਿਹੜੇ ਨੇ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣਾ, ਉਹ ਤੋਂ ਨੇਕ ਕਮਾਈ ਵਿੱਚ ਬਰਕਤਾਂ ਜੀ ਸਰਵਣ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਗਰੀਬ ਦਾਸ ਜੀ ਦੇ ਸਥਾਨ ਤੇ ਹਰ ਸਾਲ ਦੀਵਾਲੀ ਦੇ ਉੱਤੇ ਧੂਮ ਧਾਮ ਦੇ ਨਾਲ ਬਹੁਤ ਵੱਡਾ ਮੇਲਾ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਬੰਦੀ ਛੋੜ ਦਿਵਸ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਅਡੀਣਾ ਦੇ ਮਹਾਂਵਾਕਾਂ ਅਨੁਸਾਰ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਬਾਬਾ ਗਰੀਬ ਦਾਸ ਜੀ ਦੇ ਸਥਾਨ ਤੇ ਬੜੀ ਧੂਮ ਧਾਮ ਦੇ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ ਵਾਲੀਆਂ ਬਖਸ਼ਿਸ਼ਾਂ ਕਰਨੀਆਂ। ਸਭ ਸੰਗਤਾਂ ਨੂੰ ਦੀਵਾਲੀ ਦੇ ਤਿਉਹਾਰ ਦੇ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਇਸੇ ਤਰ੍ਹਾਂ ਹੀ ਸਾਰੀਆਂ ਹੀ ਸੰਗਤਾਂ ਬਾਬਾ ਜੀ ਦੇ ਦਰ ਤੇ ਜੁੜੇ ਰਹੀਏ ਤੇ ਖੁਸ਼ੀਆਂ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਖੀ ਰਹਿ ਨਾ ਕੋਏ, ਵਾਰ ਹੋਏ ਸਭ ਕਰੇ ਸੋ ਕਰੇ ਕਾਰ, ਜੋ ਸਰਦਾ ਕਰ ਸੇਵ ਵਾਹਿਗੁਰੂ ਪਾਰੇ ਤਾਰਨਹਾਰ, ਜੋ ਸਰਦਾ ਕਰ ਸੋ।
ਇੱਧਰ ਆਇਆ, ਇੱਧਰ ਪਿੱਛੇ।
ਦੇ ਵਿੱਚ ਮਹਾਰਾਜ, ਮੈਂ ਅਰਦਾਸ ਕਰੂੰਗਾ, ਸਾਰੀ ਸੰਗਤਾਂ ਨੂੰ ਕਰਾਉਂਗਾ ਕਿ ਮਹਾਰਾਜ ਸੱਚਾ ਪਾਤਸ਼ਾਹ ਕੁਝ ਨਾ ਕੁਝ ਬਾਬਾ ਗਰੀਬ ਦਾਸ ਜੀ ਦਾ ਝੋਲੀਆਂ ਭਰ ਕੇ।
ਮਾਮਾ ਵਿਹਲਾ ਨਾ ਸਾਡੇ ਤੇ ਜ਼ਰੂਰ ਕਰਨਾ ਕਰਦੇ ਰਹੇ ਆ ਨਾ, ਜੋ ਜਿਹਦਾ ਜਿਹਨੂੰ ਵਾਹਵਾ ਹਾਈਲਾਈਟ ਕਰਨਾ ਹੁੰਦਾ ਨਾ, ਉਹਨੇ ਉਹਨੂੰ ਸਟਿਲ ਕਰ ਦੇਣਾ ਉੱਤੇ।
ਵਾਹਿਗੁਰੂ ਜੀ ਕੀ ਫਤਿਹ। ਇਹ ਸੰਤ ਜਗੀਰ ਸਿੰਘ ਕੰਦੋਵਾਲੀ ਢਾਡੀ ਜਥਾ ਭਾਈ ਸਾਰੀਆਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਬਾਬਾ ਰਾਗੀ ਜਥੇ ਇਹਨਾਂ ਦਾ ਅੱਜ ਸੇਵਾ ਕਰ ਰਹੇ ਨਾ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਬਾਈ, ਮੈਂ ਫੋਨ ਨਹੀਂ ਕੀਤਾ, ਮੈਂ ਉਦਾਂ ਦੀਵਾਲੀ।
ਜੋ ਕਿਹਾ ਸੀ ਮੁਖੋਂ ਵਿੱਚ ਵਡਾਲੀ ਜਨਮ ਧਾਰ।
ਘਰ ਆਈ ਵੀਰ ਦਾ ਜ਼ੁਲਮ ਕਰਨ ਲਈ ਪੂਰੇ ਪੂਰਿਆਂ ਦੇ ਸੁਲਤਾਨ ਪਾਤਸ਼ਾਹ ਦਲ ਭੰਜਨ ਗੁਰ ਸੂਰੇ।
ਚਲ ਤਾਰਿਆਂ।
ਜੀ ਸੱਚੇ ਦਰ ਤੇ ਆਏ ਖੱਤ ਵਹੀਰੀ, ਛੇਵੇਂ ਗੁਰ ਨੇ ਪੈਨ ਲਈ ਮੀਰੀ ਤੇ ਪੀਰੀ।
ਛੇਵੇਂ ਗੁਰ ਨੇ ਪੈਨ ਲਈ ਮੀਰੀ ਤੇ ਪੀਰੀ। ਓਏ।
ਤੰਦਰੁਸਤੀਆਂ ਮੇਰੇ ਭੈਣ ਜੀ ਦੀ ਤੰਦਰੁਸਤੀ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਸਰਬੱਤ ਦੇ ਇੱਥੇ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਪਾ ਕੇ ਦਿੱਲੀ, ਆਗਰਾ ਔਰ ਗਵਾਲੀਅਰ, ਗਵਾਲੀਅਰ ਤੋਂ ਵਾਪਸ ਅੱਜ ਦੇ ਦਿਨ ਫਿਰ ਇੱਥੇ ਆਏ ਤੇ ਆਪਣੇ ਵਰਗੇ ਸੰਗਤਾਂ ਨੇ ਘਿਓ ਦੇ, ਦੇਸੀ ਘਿਓ ਦੇ ਦੀਵੇ ਜਗਾ। ਸੈਕਟਰੀ ਸਾਹਿਬ ਦਾ, ਪ੍ਰਧਾਨ ਸਾਹਿਬ ਦਾ, ਸਾਰਿਆਂ ਦਾ ਧੰਨਵਾਦ, ਕਿਉਂਕਿ ਹੁਣ 20-20 ਮਿੰਟ ਤਰਨ ਤਾਰਨ ਵਾਲੀ ਸਟੇਜ ਤੇ ਆ ਜਥੇਦਾਰ, ਪਰ ਉੱਥੋਂ ਫੋਨ ਆਇਆ, ਤੁਹਾਨੂੰ ਪਤਾ 40।